ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਕੀਲ ਨੂੰ ਤਿੰਨ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਹੈ, ਜਿਸ ਦੇ ਚੱਲਦੇ ਜ਼ਖਮੀ ਵਕੀਲ ਨੂੰ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਸੈਣੀ ਅਤੇ ਹਲਕਾ ਜੰਡਿਆਲਾ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਭਜਨ ਈਟੀਓ ਨੇ ਦੱਸਿਆ ਕਿ ਬਹੁਤ ਹੀ ਮੰਦਭਾਗੀ ਗੱਲ ਹੈ।
ਬੜਾ ਮੰਦਭਾਗਾ ਇਨਸੀਡੈਂਟ ਹੋਇਆ, ਜਿਹਦੇ ਵਿੱਚ ਕਿ ਸਾਡਾ ਇੱਕ ਯੰਗ ਲਾਇਰ ਸੀਗਾ, ਉਹ ਜੰਡਿਆਲਾ ਤੋਂ ਇੱਧਰ ਕਚਹਿਰੀ ਵੱਲ ਨੂੰ ਆ ਰਿਹਾ ਸੀ ਤੇ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ। ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ ਔਰ ਦੂਸਰੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ। ਇਹ ਬਹੁਤ ਮਾੜਾ ਇਨਸੀਡੈਂਟ ਹੈ। ਇਹ ਡਰ ਹੈ ਨੇ ਜਿਹੜਾ, ਜੇ ਜਿਹੜੇ ਉਹ ਦੋਸ਼ੀ ਨੇ, ਜੇ ਉਹ ਸਮਝਦੇ ਆ ਕਿ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਔਰ ਇਹ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ, ਇਹਨੂੰ ਕਿਸੇ ਕੀਮਤ ਉੱਤੇ ਟੋਲਰੇਟ ਨਹੀਂ ਕੀਤਾ ਜਾਏਗਾ। ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ, ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸੈਣੀ ਸਾਹਿਬ, ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਾਂਗੇ।
ਤੇ ਜੰਡਿਆਲੇ ਦੇ ਨੇ, ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ। ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ ਹੈ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਬੋਲ ਰਿਹਾ ਹੈ, ਠੀਕ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ।
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ, ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਉਹ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਂਦੇ ਆ, ਫਿਰ ਪਤਾ ਲੱਗੂਗਾ ਅਸਲੀ।